ਸਮਰਾਲਾ ਦੇ ਨਜ਼ਦੀਕੀ ਪਿੰਛਰੀ ਚਾਤ ਸਾਹਿਬ ਵਿਖੇ ਨਹਿਰ ਤੇ ਸ਼ੋਭਿਤਕਾਰ ਸੇਵਾ ਗੁਰਦੁਆਰਾ ਸਾਹਿਬ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨਪੇਟ ਹੋਏ ਮੌਕੇ ਤੇ ਪਹੁੰਚੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਦੀਂਦਰ ਸਿੰਘ ਬਾਜਵਾ ਨੇ ਦੱਸਿਆ ਕਿ ਕੱਲ ਦੇਰ ਸ਼ਾਮ ਗੁਰਦੁਆਰਾ ਸਾਹਿਬਕਾਰ ਸੇਵਾ ਦੇ ਸਚਖੰਡ ਸਾਹਿਬ ਦੀ ਸੀ ਬਿਜੀ ਇਧਿਆ ਤਾਰਾ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਨਾਲ ਏਸੀ ਦਾ ਕੰਪਰੈਸ਼ਨ ਫਟ ਗਿਆ ਜਿਸ ਕਾਰਨ ਅੱਗ ਲੱਗ ਗਈ ਅਗਵਧਨ ਨਾਸ਼ੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨਪੇਟ ਹੋ ਗਏ ਜਿਸ ਦੀ ਸੂਚਨਾ ਮਿਲਦੇ ਸਾਰ ਹੀ ਗੁਰਦੁਆਰਾ ਛਾੜਛੱਤ ਤੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਪਹੁੰਚੇ ਜਿਨ੍ਹਾਂ ਨਾਲ ਅਸੀਂ ਵੀ ਮੌਕੇ ਤੇ ਪਹੁੰਚੇ ਸਭ ਤੋਂ ਪਹਿਲਾ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਭਾਲਿਆ ਗਿਆ ਅਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਰ ਕੀ ਦੱਸਿਆ ਤੁਸੀਂ ਵੀ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਪਹਿਲਾਂ ਤਾਂ ਮੈਂ ਆਪਣੇ ਮਗਧੀਆਂ ਘਹਿਰਾਈਆ ਤੋਂ ਇੰਨਾ ਅਫਸੋਸ ਜ਼ਾਹਰ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਜੋ ਹਾਦਸਾ ਸਾਡੇ ਤੇ ਕੱਲ ਵਾਪਰਿਆ ਉਹ ਲਗਭਗ ਸਾਡੇ ਖੇਹ ਦਾ ਕਾਇਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਡੇਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਉਸ ਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਕੰਪਰੈਸ਼ਨ ਆ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ ਪਤਾ ਲੱਗਿਆ ਜਦੋਂ ਸਾਡੇ ਗੁਰਦੁਆਰਾ ਸਾਹਿਬ ਝਾਰ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਬਲਾਜਨ ਸਾਹਿਬ ਪਹੁੰਚੇ ਸਾਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਨੇ ਪ੍ਰਬੰਧ ਕਰਨ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸੰਭਾਲ ਕੇ ਇਹਨਾਂ ਸੰਗਤ ਇੱਥੇ ساری ਰਾਤ ਅਸੀਂ ਇੱਥੇ ਬੈਠੇ ਰਹੇ ساری ਰਾਤ ਸੈਲਿਬ੍ਰੇਟ ਆਪਕੇ ਸਾਥ ਔਰ ਅੱਧ ਸਵੇਰੇ ਰਾਤੀ ਅਸੀਂ ਇਨਫੋਰਮ ਕਰਤਾ ਸੀ ਮਾਨਯੋਗ ਪ੍ਰਧਾਨ ਸਾਹਿਬ ਅਰਜੰਦਰ ਸਿੰਘ ਜੀ ਧਾਮੀ ਜੀ ਸ਼ਮਨੀਪੁਰਾ ਪਰੰਪਰਣ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਤਿ ਸ਼੍ਰੀ ਕੇਸਰ ਸਾਹਿਬ ਨੂੰ ਉਹਨਾਂ ਦੇ ਮਨਜ਼ਿਲ ਸੰਗਤ ਨੂੰ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰ ਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਉਹਨਾਂ ਸਿੱਤੋ ਉਹ ਗੰਦਸ ਵਾਰਸਾਬਲੀ ਤੋਂ ਰਿਹਾ ਹੈ ਬੜਾ ਦੁੱਖ ਹੁੰਦਾ ਹੈ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ ਪੀੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਵਾਸਤੇ ਰੱਖੀਏ ਔਰ ਕੋਈ ਵੀ ਕੋਈ ਉਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ। ਈਐਸਪੀ ਸਾਹਿਬ ਮੌਕੇ ਤੇ ਆਏ। ਐਸਐਚਓ ਸਾਹਿਬ ਮੌਕੇ ਤੇ ਆਏ। ਐਸਐਸਪੀ ਸਾਹਿਬ ਆਏ। ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ। ਔਰ ਉਹ ਸੈਂਪਲ ਵੀ ਲੈ ਕੇ ਗਏ। ਡੀਵੀਆਰ ਵੀ ਉਥੋਂ ਲੈ ਗਈ। ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਚੈਕ ਇਹ ਜਾਂਚ ਕਰਾਣੀ ਵਾਪਰੀ। ਇਹ ਸਿਰਫ ਇੱਕ ਅਚਾਨਕ ਉਦਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ। ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਤਸ਼ਾਹ ਅੱਗੇ ਤੋਂ ਸਾਡੇ ਇਸ ਪ੍ਰਵਾਹ ਕਿਤੇ ਮੇਲ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਕੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮਨ ਟੁੱਤੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਝੁੰਬਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜੀਵੋ ਇਥੋਂ ਬੇਦਾ ਕੀਤਾ ਬੜਾ ਸਭ ਦਾ ਮਨ ਭਰਿਆ ਹੈ ਇਸ ਲਈ ਮੈਂ ਬਹੁਤਾ ਸ਼ਬਦ ਨਾ ਕਹਿੰਦਾ ਹਾਂ ਕਿ ਮਨ ਬੰਦ ਦਾ ਵਾਹਿਗੁਰੂ ਜੀ ਦਾ ਹਾਲ ਸਾਹ ਵਾਹਿਗੁਰੂ ਜੀ ਦੀ ਭਰਤੀ ਨਾ ਕੋਈ ਗੁਰੂ ਜੀ ਦੇ ਪਕਸਾ ਵਾਹਿਗੁਰੂ ਜੀ ਦੇ ਤੇ ਸਾਡੇ ਸਾਰੇ ਜਿਹੜੇ ਸਮਾਜ ਵੀ ਬੜੀ ਮੰਦਭਗੀ ਕਰਨਾਈ ਦੀ ਕਰਫਾ ਪਈ ਹੈ ਤੇ ਜਿਹੜਾ ਬੀਬੀ ਦਾ ਜਿਹੜਾ ਸ਼ਾਰਟ ਸਰਕਟ ਡਾਊਨ ਕਰ ਗਿਆ ਏਸੀ ਪ੍ਰੈਸ਼ਰ ਜਿਹੜਾ ਡਾਊਨ ਹੋ ਗਿਆ ਜਿੱਥੇ ਗੁਰਾਂ ਸਿੰਘ ਸਾਹਿਬ ਦਾ ਸੱਚਖੰਡ ਜਿਹੜਾ ਮਹਾਰਾਜ ਦੇ ਰੂਪ ਵਿੱਚ ਹੈ ਸੀ ਉਹ ਜਿਹੜਾ ਸ਼ਾਰਟ ਸਰਕਟ ਡਾਊਨ ਕਰਕੇ ਮਹਾਰਾਜ ਬਿਜ਼ਨਸ ਰੁਕ ਗਿਆ ਵੀ ਬੇਟ ਰੁਕ ਗਿਆ ਅਲ ਜਿਹਦੇ ਮੌਜੂਦਾ ਸਾਡੇ ਐਸਐਮਸੀ ਮੈਂਬਰ ਆਪਾਂ ਤੇ ਸਿੰਘ ਸਾਹਿਬ ਜਿਹੜੇ ਐਸਐਮਸੀ ਦੇੋਂ ਕੇਸ ਗੱਲ ਤੋਂ ਆਏ ਸੀ ਇਹਨ ਮਰਿਆਦਾ ਦੇ ਇਨਸਾਰ ਤੋਂ ਨਸਬ ਦੇ ਸੁਪਰ ਚਲੀ ਗਏ ਲੋਕਾਂ ਲਈ ਚੱਲੇ ਪਏ ਚੱਲੇ ਪਏਗੇ ਜੀ ਨੂੰ ਤੇ ਸਰਕਾਰ ਜੀ ਕੱਲ ਤੱਕ ਸਭ ਨੂੰ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਰੋਪੇ ਵੀ ਇਨਵੈਸਟੀਗੇਸ਼ਨ ਪਰਟੀ ਦੀ ਮਹਾਰਾਸੀ ਜੀ ਇਹਨ ਮੋਕਾ ਸੈਂਪਲ ਵੀ ਦੇ ਜੀ ਜਿਹੜੀ ਫਾਈਨਲ ਰਿਪੋਰਟ ਹੋਣੀ ਹੈ ਜੀ ਉਹ ਜੀ ਕੱਲ ਪਛਾਦੋਂ ਰਿਪੋਰਟ ਆਈ ਜਿਹੜੀ ਜਿਆਦਾ ਆਣ ਕਰਦੇ ਪੂਰੇ ਦੁਗੇ ਦੋ ਏਸੀ ਵਾਤੋਂ ਬੱਟੋਵੇਂ ਇਹਦਾ ਇਹਦਾ ਇਸੀ ਦਾ ਕੰਪਰੈਸ ਜਾ ਜ਼ਿਆਦਾ ਲਾਈ ਤਾਂ ਵਿੰਡੋ ਐਸੀ ਹੋਵੇ ਬਿੰਟ ਮੈਂਡੋ ਐਸੀ ਬੈਰਾਂ ਜੁੜੇ ਜਰੀਏ ਵੀ ਅਪੀਲ ਕਰੀ ਜਨਾ ਜਿੱਥੇ ਸਤਗੰਗ ਸਾਹਿਬ ਆ ਕਿਸੇ ਵੀ ਧਾਰਮਿਕ ਦੇਸੀ ਦਾਇਆ ਆ ਉਹ ਵਿੰਡੋ ਐਸੀ ਲਾਇਆ ਜਾ ਜਿਹੜੇ ਸਪੇਸ ਐਸੀ ਆ ਦੁਕੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਸੇ ਨੂੰ ਬਚਾਇਆ ਜਾ ਸਕੇ ਤੇ ਹੋਰ ਕੋਈ ਵੀ ਆਵਾਜ਼ ਉਹ ਤੋਂ ਬਚੇ ਨਗਰਾਨੀ ਵੀ ਜੀ ਜੱਜਾ ਸਾਹਿਬ ਨੇ ਕਿਹਾ ਜੇ ਨਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਪੂਰੂ ਕਰਦਾ ਹੈ ਕਿ ਆ ਧਾਰਮਿਕ ਜਗ੍ਹਾ ਨਾਲ ਉਥੇ ਜਰੂਰ ਕੋਲ ਲੈਵਲ ਤੇ ਇੱਕ ਮਦਰਾ ਪ੍ਰਬੰਧਕਾ ਉਹਨੂੰ ਉਥੇ ਜਵਾਰ ਸਾਹਿਬ ਰਿਆ ਜਿਹੜੀ ਕੋਈ ਵੀ ਧਰਮ ਦਾ ਜਗਾ ਉਸੇ ਜਰੂਰ ਸੁਣਗੇ